ਲੜ ਲਓ ਵਿੱਚ ਬਰੀ ਹੋ। ਸਾਨੂੰ ਇਹ ਜਿਹੜੇ ਸਾਡੇ ਪਰਿਵਾਰ ਨਾਲ ਹੋਇਆ, ਉਹ ਕਿਸੇ ਹੋਰ ਨਾਲ ਨਾ ਹੋਵੇ, ਕਿਸੇ ਹੋਰ ਦਾ ਸੁਹਾਗ ਨਾ ਉਜੜੇ। ਆ ਡੇਢ ਸਾਲ ਦੇ ਬੱਚੇ ਦੀ ਇਹਦੀ ਕੀ ਗਲਤੀ ਹੈ? ਪਾਪਾ ਪਾਪਾ ਤਿੰਨ ਦਿਨਾਂ ਤੋਂ ਕਰੀ ਜਾਂਦਾ, ਇਹਨੂੰ ਕੋਈ ਪਤਾ ਨਹੀਂ ਮੇਰਾ ਪਿਓ ਕਿੱਥੇ ਗਿਆ, ਇਹਨੂੰ ਕੁਛ ਨਹੀਂ ਪਤਾ। ਉਹਨੇ ਸਤਾਹਠ ਸਾਲ ਦਾ ਬੰਦਾ ਹੋ ਕੇ ਸਾਡਾ ਖਰਚਾ ਕੱਢੂਗਾ? ਇਹ ਜਵਾਕਾਂ ਦਾ ਕੀ ਕਸੂਰ ਹੈ? ਇੱਕ ਬੰਦਾ ਨਹੀਂ ਜੀ, ਉਹਦੇ ਨਾਲ ਤਾਂ ਸਾਰਾ ਪਰਿਵਾਰ ਜਾਂਦਾ ਹੈ। ਨਹੀਂ, ਮੇਰਾ ਘਰ ਵਾਲਾ ਤਾਂ ਕਦੇ ਕਿਸੇ ਨੂੰ ਕੀੜਾ ਵੀ ਟੱਪਦਾ ਹੁੰਦਾ ਸੀ ਨਾ ਤੇ ਬੇਟੀ ਰੋਣ ਲੱਗ ਜਾਂਦੀ, ਇਹ ਮਾਰਨ ਲੱਗਦੀ ਨਾ, ਕਹਿੰਦੇ ਨਾ ਕੀੜੇ ਨੂੰ ਵੀ ਕਿਉਂ ਮਾਰਨਾ ਹੈ?
ਵੀ ਉਹ ਕਰਨੇ ਲੋਕ।
ਉਹ ਜੀ ਹੈ, ਕਿਉਂ ਮਾਰਨਾ ਹੈ? ਤੇ ਇੰਨਾ ਵੱਡਾ ਜਿਗਰਾ, ਐਡਾ ਵੱਡਾ ਜਿਗਰਾ, ਤੁਸੀਂ ਜਿਗਰਾ ਵੇਖੋ ਪਿਓ ਦਾ, ਜਿਹਨੇ ਪੁੱਤਰ ਨੂੰ ਮੋਢੇ ਤੇ ਚੱਕ ਕੇ ਲੈ ਕੇ ਗਏ, ਜਿਹਨੇ ਅਗਨੀ ਦਿੱਤੀ।
ਇੱਕ ਇੱਕ ਬੰਦੇ ਨੂੰ ਪਤਾ ਉਹਦੀ ਨੇਚਰ ਦਾ ਜੀ, ਜਿਵੇਂ ਦਾ ਹੁੰਦਾ ਉਹਨਾਂ।
ਤਾਂ ਅੱਠ ਸਾਲ ਦੀ ਬੇਟੀ ਹੈ, ਆ ਡੇਢ ਸਾਲ ਦਾ ਹੈ, ਇਹਨਾਂ ਦਾ ਫਿਊਚਰ ਕੀ? ਬਿਨਾਂ ਪਿਓ ਤੋਂ ਕੀ ਫਿਊਚਰ ਹੋ? ਉਹਨੇ ਮਾਰਨ ਵਾਲੇ ਨੇ ਇਹ ਤਾਂ ਸੋਚਿਆ ਨਹੀਂ ਮਗਰੋਂ ਫੈਮਿਲੀ ਕੀ ਕਰੂਗੀ।
ਹਾਲ ਹੀ ਦੇ ਵਿੱਚ ਹੋਏ ਕਤਲ ਮਾਮਲੇ ਤੋਂ ਬਾਅਦ ਹੁਣ Naveen Arora ਦਾ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਪਤਨੀ ਰੋਂਦੀ ਕੁਰਲਾਉਂਦੀ ਇਹੋ ਕਹਿ ਰਹੀ ਹੈ ਕਿ ਬੱਚਾ ਵਾਰ-ਵਾਰ ਆਪਣੇ ਪਿਤਾ ਨੂੰ ਆਵਾਜ਼ਾਂ ਮਾਰ ਰਿਹਾ, ਉਸ ਨੂੰ ਨਹੀਂ ਪਤਾ ਕਿ ਆਖਿਰ ਉਸ ਦਾ ਪਿਤਾ ਕਿੱਥੇ ਚਲਾ ਗਿਆ। ਤਾਂ ਦੱਸ ਦਈਏ ਕਿ ਮ੍ਰਿਤਕ ਅ, Naveen Arora, ਜਿਨ੍ਹਾਂ ਦੀ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ, ਜੋ ਇਸ ਵੇਲੇ ਇਨਸਾਫ ਦੀ ਮੰਗ ਕਰ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਮੇਰੇ ਪਤੀ ਦੇ ਕਾਤਲਾਂ ਨੂੰ ਬਾਜ਼ਾਰ ਦੇ ਵਿੱਚ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਜੋ ਹੋਰਨਾਂ ਲਈ ਵੀ ਇਹ ਸਬਕ ਹੋ ਸਕੇ। ਤਾਂ ਉਹਨਾਂ ਪੁਲਿਸ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਜਿੱਥੇ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਤੇ ਇਸ ਦੇ ਨਾਲ ਹੀ ਰਾਣਾ ਗੁਰਮੀਤ ਸਿੰਘ ਸੋਢੀ Naveen Arora ਦੇ ਘਰ ਪਹੁੰਚੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਉੱਥੇ ਪਰਿਵਾਰ ਵਾਲਿਆਂ ਨੇ ਰੋ ਰੋ ਕੇ ਆਪਣਾ ਦੁੱਖ ਬਿਆਨ ਕੀਤਾ ਹੈ ਤੇ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਹੈ।
ਲੜ ਲਓ ਵਿੱਚ ਬਰੀ ਹੋ। ਸਾਨੂੰ ਇਹ ਜਿਹੜੇ ਸਾਡੇ ਪਰਿਵਾਰ ਨਾਲ ਹੋਇਆ, ਉਹ ਕਿਸੇ ਹੋਰ ਨਾਲ ਨਾ ਹੋਵੇ, ਕਿਸੇ ਹੋਰ ਦਾ ਸੁਹਾਗ ਨਾ ਉਜੜੇ। ਆ ਡੇਢ ਸਾਲ ਦੇ ਬੱਚੇ ਦੀ ਇਹਦੀ ਕੀ ਗਲਤੀ ਹੈ? ਪਾਪਾ ਪਾਪਾ ਤਿੰਨ ਦਿਨਾਂ ਤੋਂ ਕਰੀ ਜਾਂਦਾ, ਇਹਨੂੰ ਕੋਈ ਪਤਾ ਨਹੀਂ ਮੇਰਾ ਪਿਓ ਕਿੱਥੇ ਗਿਆ, ਇਹਨੂੰ ਕੁਛ ਨਹੀਂ ਪਤਾ। ਉਹਨੇ ਸਤਾਹਠ ਸਾਲ ਦਾ ਬੰਦਾ ਹੋ ਕੇ ਸਾਡਾ ਖਰਚਾ ਕੱਢੂਗਾ? ਇਹ ਜਵਾਕਾਂ ਦਾ ਕੀ ਕਸੂਰ ਹੈ? ਇੱਕ ਬੰਦਾ ਨਹੀਂ ਜੀ, ਉਹਦੇ ਨਾਲ ਤਾਂ ਸਾਰਾ ਪਰਿਵਾਰ ਜਾਂਦਾ ਹੈ। ਨਹੀਂ, ਮੇਰਾ ਘਰ ਵਾਲਾ ਤਾਂ ਕਦੇ ਕਿਸੇ ਨੂੰ ਕੀੜਾ ਵੀ ਟੱਪਦਾ ਹੁੰਦਾ ਸੀ ਨਾ ਤੇ ਬੇਟੀ ਰੋਣ ਲੱਗ ਜਾਂਦੀ, ਇਹ ਮਾਰਨ ਲੱਗਦੀ ਨਾ, ਕਹਿੰਦੇ ਨਾ ਕੀੜੇ ਨੂੰ ਵੀ ਕਿਉਂ ਮਾਰਨਾ ਹੈ?
ਵੀ ਉਹ ਕਰਨੇ ਲੋਕ।
ਉਹ ਜੀ ਹੈ, ਕਿਉਂ ਮਾਰਨਾ ਹੈ? ਤੇ ਇੰਨਾ ਵੱਡਾ ਜਿਗਰਾ, ਐਡਾ ਵੱਡਾ ਜਿਗਰਾ, ਤੁਸੀਂ ਜਿਗਰਾ ਵੇਖੋ ਪਿਓ ਦਾ, ਜਿਹਨੇ ਪੁੱਤਰ ਨੂੰ ਮੋਢੇ ਤੇ ਚੱਕ ਕੇ ਲੈ ਕੇ ਗਏ, ਜਿਹਨੇ ਅਗਨੀ ਦਿੱਤੀ।
ਇੱਕ ਇੱਕ ਬੰਦੇ ਨੂੰ ਪਤਾ ਉਹਦੀ ਨੇਚਰ ਦਾ ਜੀ, ਜਿਵੇਂ ਦਾ ਹੁੰਦਾ ਉਹਨਾਂ।
ਹੁਣ ਅੱਠ ਸਾਲ ਦੀ ਬੇਟੀ ਹੈ, ਆ ਡੇਢ ਸਾਲ ਦਾ ਹੈ। ਇਹਨਾਂ ਦਾ ਫਿਊਚਰ ਕੀ? ਬਿਨਾਂ ਪਿਓ ਤੋਂ ਕੀ ਫਿਊਚਰ ਹੋਊ? ਉਹਨੇ ਮਾਰਨ ਵਾਲੇ ਨੇ ਇਹ ਤਾਂ ਸੋਚਿਆ ਨਹੀਂ ਮਗਰੋਂ ਫੈਮਿਲੀ ਕੀ ਕਰੂਗੀ।
ਹਾਲ ਹੀ ਦੇ ਵਿੱਚ ਹੋਏ ਕਤਲ ਮਾਮਲੇ ਤੋਂ ਬਾਅਦ ਹੁਣ Naveen Arora ਦਾ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਪਤਨੀ ਰੋਂਦੀ ਕੁਰਲਾਉਂਦੀ ਇਹੋ ਕਹਿ ਰਹੀ ਹੈ ਕਿ ਬੱਚਾ ਵਾਰ-ਵਾਰ ਆਪਣੇ ਪਿਤਾ ਨੂੰ ਆਵਾਜ਼ਾਂ ਮਾਰ ਰਿਹਾ, ਉਸ ਨੂੰ ਨਹੀਂ ਪਤਾ ਕਿ ਆਖਿਰ ਉਸ ਦਾ ਪਿਤਾ ਕਿੱਥੇ ਚਲਾ ਗਿਆ। ਤਾਂ ਦੱਸ ਦਈਏ ਕਿ ਮ੍ਰਿਤਕ ਅ, Naveen Arora, ਜਿਨ੍ਹਾਂ ਦੀ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ, ਜੋ ਇਸ ਵੇਲੇ ਇਨਸਾਫ ਦੀ ਮੰਗ ਕਰ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਮੇਰੇ ਪਤੀ ਦੇ ਕਾਤਲਾਂ ਨੂੰ ਬਾਜ਼ਾਰ ਦੇ ਵਿੱਚ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਜੋ ਹੋਰਨਾਂ ਲਈ ਵੀ ਇਹ ਸਬਕ ਹੋ ਸਕੇ। ਤਾਂ ਉਹਨਾਂ ਪੁਲਿਸ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਜਿੱਥੇ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਤੇ ਇਸ ਦੇ ਨਾਲ ਹੀ ਰਾਣਾ ਗੁਰਮੀਤ ਸਿੰਘ ਸੋਢੀ Naveen Arora ਦੇ ਘਰ ਪਹੁੰਚੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਉੱਥੇ ਪਰਿਵਾਰ ਵਾਲਿਆਂ ਨੇ ਰੋ ਰੋ ਕੇ ਆਪਣਾ ਦੁੱਖ ਬਿਆਨ ਕੀਤਾ ਹੈ ਤੇ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਹੈ।